ਚਲੇਗੀ ਕੈਸ਼ਾਈ ਨਹੀਂ ਚਲੇਗੀ ਪੰਜਾਬ ਸਰਕਾਰ ਜੁੜਦਾਬਾਦ ਪੰਜਾਬ ਸਰਕਾਰ ਜੁੜਦਾਬਾਦ ਮੁਦੇ ਮਤੇ ਪੜੋ ਪਰ ਇਹ ਫਾਈਲ ਨੂੰ ਰਿਵਿਊ ਕੀਤਾ ਜਾ ਰਿਹਾ ਹੈ ਅੱਲੀ ਗੱਲੇ ਪੁਆਇੰਟ ਇਹਨਾਂ ਨੇ ਸੁਣ ਕੇ ਹਰ ਚੀਜ਼ ਦਾ ਹਲਕਟਿਆ ਉਹਨਾਂ ਨੇ ਸਾਨੂੰ ਦੋ ਦਿਨ ਦਾ ਹੋਟਲ ਦਾ ਰਿਪੋਰਟ ਇਹਨਾਂ ਨੇ ਕੱਲ ਰਾਤ ਨਿਕਲ ਰਿਹਾ ਕੱਲ ਨੂੰ ਜਿੰਨੇ 133 ਨੰਬਰ ਕਮਰੇ ਜਾ ਕੇ ਜੀਏ ਸਾਰੀ ਆਪਣੀ ਜੀਐਸਟੀ ਆਪਣੀਆਂ ਸਾਰੀਆਂ ਫਾਈਲਾਂ ਤੁਸੀਂ ਰੈਕਟੀਫਾਈ ਕਰੋ ਸਾਰੀਆਂ ਫਾਈਲਾਂ ਦੁਬਾਰਾ ਭੇਜਣੀਆਂ ਜਿਹੜੀਆਂ ਤੁਹਾਡੀ ਕਨਫਿਊਜ਼ਨ ਵਾਲੀਆਂ ਫਾਈਲਾਂ ਨੇ ਉਹ ਜੇ ਤੁਹਾਡੀਆਂ ਦੁਕਾਨਾਂ ਨੂੰ ਟਾਈਮ ਨਹੀਂ ਘਟ ਮਿਲੂ ਕੋਈ ਨਹੀਂ ਸਰ ਦੇਖੋ ਦੇਖੋ ਟਾਈਮ ਘਟ ਮਿਲੇ ਜਾਂ ਵਧ ਮਿਲੇ ਪਰ ਦੇਖੋ ਸਰ ਜਿਹੜੀ ਮੰਡੀ ਸਭ ਦੀ ਸੈਟੀਸਫੈਕਸ਼ਨ ਹੋਣੀ ਚਾਹੀਦੀ ਹੈ ਹਰ ਨਵੋਬਿੰਦਰ ਕੰਮ ਕਰਨ ਦਾ ਹੱਕਦਾਰ ਹੈ ਜਿਹੜੀਆਂ ਘਟ ਫੈਲਾ ਪਈਆਂ ਸੀ ਉਹਦੇ ਤੇ ਸਾਰਿਆਂ ਨੂੰ ਡਾਊਟ ਸੀਗਾ ਬਿਲਕੁਲ ਬਿਲਕੁਲ ਇਹ ਡਾਊਟ ਕਲੀਅਰ ਹੋ ਗਿਆ ਜੀ ਪ੍ਰਸ਼ਾਸਨ ਦਾ ਧੰਨਵਾਦ ਕਰਨਾ ਚਾਹੁੰਦਾ ਵੈਲ ਸੈਕਲ ਸਾਹਿਬ ਦਾ ਆਪਾ ਦਾ ਆਫੀਸਰ ਦਾ ਕਦੀ ਜੀ ਵੀ ਛੋਈ ਜੀ ਦਾ ਹਰਪੀ ਜੀ ਦਾ ਹਰਪੀ ਸਾਰੇ ਗੋਦ ਗੋਦ ਬੰਨੇ ਸਾਰੇ ਭਾਈਆਂ ਨੂੰ ਰੈਕਿਵਾਈ ਕਰਦਾ ਜੇ ਕਿਤੇ ਕੋਈ ਜੀਐਸਆਰ ਗਲਤ ਵੀ ਲਿਖਿਆ ਗਿਆ ਠੀਕ ਕੀਤਾ ਜਾਊਗਾ ਜੇ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਹੈ ਸਾਨੂੰ ਸਮਝਾਈ ਜਾਏਗੀ ਉਹਨੂੰ ਠੀਕ ਕਰਕੇ ਪਰਚੀਆ ਦੁਬਾਰੇ ਪੈਣੀ ਹੈ ਸੋਮਵਾਰ ਸ਼ਾਮ ਨੂੰ ਸੋਮਵਾਰ ਸ਼ਾਮ ਨੂੰ ਜੇ ਗਾਵੇ ਵੀਰ ਮਿਲੰਗੇ ਹਰ ਹਰ ਮਾਤਾ ਓਹ ਇਨਸਾਨ ਹੈ ਦਰਿਆ ਕੋਲ ਇੱਕ ਵਾਰ ਸ਼ਾਂਤੀ ਦੋਸਤੋ ਫਾਇਲ ਪਈ ਸੀ 1500 ਜਿਹੜੇ ਰਿਜ਼ਲਟ ਨਿਕਲੇ ਆ ਉਹ ਕੁਝ ਥੀ ਦੁਕਾਨਾਂ ਦੇ ਆ ਪਰ 70 ਦੁਕਾਨਾਂ ਤੇ 40 ਦੁਕਾਨਾਂ ਹੈਗੀਆਂ ਦਾਣਾ ਮੰਡੀ ਬਾਕੀ ਹੈਗੀਆਂ 6000ਾਂ ਚ ਦੋਸਤਾਂ ਇਹ ਫਾਈਲਾਂ ਬਹੁਤ ਭਰੀਆਂ ਆ ਉਹ ਕੁਝ ਫਾਈਲਾਂ ਰਿਜੈਕਟ ਕੀਤੀਆਂ ਗਈਆਂ 1100 ਦੇ ਪਲੱਸ ਰਿਜੈਕਟ ਹੋ ਗਈਆਂ ਅਸੀਂ ਕੁਝ ਸੇਲ ਟੈਕਸ ਵਾਲੇ ਨੰਬਰ ਗਲਤ ਲੱਗੇ ਹੋਏ ਆ ਕੁਝ ਸੇਲ ਟੈਕਸ ਵਾਲਿਆਂ ਨੇ ਫਾਈਲਾਂ ਬਾਹਰ ਕੱਢੀਆਂ ਜੀਐਸਟੀ ਵਾਲਿਆਂ ਨੇ ਪਰ ਪੁਲਿਸ ਰਿਪੋਰਟ ਵੱਲੋਂ ਕੋਈ ਫਾਈਲ ਬਾਹਰ ਨਹੀਂ ਕੱਢੀ ਗਈ ਇਹ ਸਾਰੀਆਂ ਫਾਈਲ ਹੈ ਜੀਐਸਟੀ ਵੱਲੋਂ ਕੱਢੀਆਂ ਗਈਆਂ ਪਰ ਅਸੀਂ ਰਿਕਵੈਸਟ ਕੀਤੀ ਹੈ ਕਿ ਜੀਐਸਟੀ ਵਾਲੇ ਦੁਬਾਰਾ ਇਹਨੂੰ ਦੇ ਕੋ ਰਿਵਿਊ ਕਰਨਗੇ ਚੈੱਕ ਕਰਨਗੇ ਜਿਹਨੇ ਵੀ ਫਾਈਲ ਸਹੀ ਹੋਊਗੀ ਉਹ ਫਿਰ ਦੁਬਾਰਾ ਇੱਥੇ ਆਊਗੀ ਹੁਣ ਫੌਮਦਾਰ ਨੂੰ 11 ਵਜੇ ਡਰਾ ਨਿਕਲੇਗਾ ਸਾਰੀਆਂ ਜਗ੍ਹਾ ਦਾ 6 ਜਗ੍ਹਾ 6 ਜਗ੍ਹਾ ਪਰ ਕੱਲ ਜਿਹੜਾ ਵੀ ਜੀਐਸਟੀ ਜਿਸ ਕੋ ਬੰਦੇ ਨੇ ਨਹੀਂ ਭਰੇ ਉਹਨਾਂ ਕੱਲ ਅੱਜ ਭਰ ਦੇ ਤਾਂ ਕਿ ਉਹਨੂੰ ਕਾਰਵਾਈ ਮਿਲ ਜਾਣ ਉਹਨਾਂ ਨੇ ਜੀਐਸਟੀ ਚੈੱਕ ਕਰਕੇ ਥੋੜੀ ਫਾਈਲ ਸਿਲੈਕਟ ਕਰ ਦੇਣੀ ਹੈ ਔਰ ਪੁਲਿਸ ਡਿਪਾਰਟਮੈਂਟ ਨੂੰ ਦੇਣੀ ਹੈ ਇਹਦੇ ਵਿੱਚ ਪੁਲਿਸ ਡਿਪਾਰਟਮੈਂਟ ਦਾ ਕੋਈ ਰੋਲ ਨਹੀਂ ਇਹ ਫੀਏ ਇਹ ਸਾਰੀ ਸ਼ਤਾਨੀ ਕੀਤੀ ਹੈ ਇਹਨਾਂ ਨੂੰ ਚਾਹੀਦਾ ਜਿਨ੍ਹਾਂ ਨੇ ਕੈਜੂਲ ਨੰਬਰ ਭਰੇ ਆ ਉਹਨਾਂ ਨੂੰ ਸਿਲੈਕਟ ਕਰ ਦੇਣਾ ਚਾਹੀਦਾ ਔਰ ਦੂਸਰੀ ਗੱਲ ਮੈਂ ਸਾਰੇ ਦੋਸਤਾਂ ਨੂੰ ਅਪੀਲ ਕਰਦਾ ਹਾਂ ਸ਼ਾਂਤੀ ਨਾਲ ਆਪਾਂ ਦੀਵਾਲੀ ਮਨਾਣੀ ਹੈ ਇਹ ਸਾਂਝਾ ਤਿਉਹਾਰ ਹੈ ਹਿੰਦੂ ਸਿੱਖ ਮੁਸਲਮਾਨ ਪਸਾਈ ਇਹ ਸਾਂਝਾ ਤਿਉਹਾਰ ਹੈ ਬਸ ਖੁਸ਼ੀ-ਖੁਸ਼ੀ ਮਨਾਈਏ ਜੈ ਹਿੰਦ ਜੈ ਭਾਰਤ ਅੰਦਰ ਲੱਗ ਗਿਆ ਹਾਂਜੀ ਕੀ ਕਰਨਾ ਚਾਹੀਦਾ ਜਿਹੜਾ ਹੁਣ ਡਰਾ ਜਿਹੜਾ ਅੱਜ ਪੀਸੀ ਆਫਿਸ ਆ ਡਰਾ ਕੀਤਾ ਜਾਣਾ ਜਾਣਾ ਸੀ ਆਪਣੇ ਜਿਹਦੇ ਤੇ ਸਾਨੂੰ ਟੋਟਲ 1526 ਫਾਈਲਾਂ ਆਈਆਂ ਸੀ ਜਿਦੇ ਚੋਂ 1140 ਫਾਈਲਸ ਜੀਐਸਪੀਟੀ ਡਿਪਾਰਟਮੈਂਟ ਵੱਲੋਂ ਕੈਨਸਲ ਕੀਤੀਆਂ ਗਈਆਂ ਸੀ ਜੋ ਅਜੇ ਤੇ ਬੈਠ ਕੇ ਮੀਟਿੰਗ ਕਰਕੇ ਡਿਸਾਈਡ ਕੀਤਾ ਗਿਆ ਹੈ ਕਿ ਕੱਲ ਦਾ ਇੱਕ ਕੱਲ ਦਾ ਇੱਕ ਦਿਨ ਇਹਨਾਂ ਨੂੰ ਦਿੱਤਾ ਜਾਊਗਾ ਜੋ ਜੋ ਆਪਣੀ ਫਾਈਲ ਰਿਵਿਊ ਕਰਾਣਾ ਚਾਹੁੰਦਾ ਹੈ ਜੀਐਸਪੀਟੀ ਡਿਪਾਰਟਮੈਂਟ ਕੱਲ ਬੈਠ ਕੇ ਉਹ ਫਾਈਲ ਦੇ ਇੱਕ ਵਾਰ ਰਿਵਿਊ ਕਰ ਲੂਗਾ ਐਂ ਜੇ ਉਹਦੇ ਚ ਕੋਈ ਚੇਂਜ ਹੁੰਦਾ ਸੰਨੂ ਕਨਵੇ ਕਰ ਦੰਗੇ ਉਹ ਫਾਈਲ ਅਸੀਂ ਦੁਬਾਰਾ ਡਰਾਅ ਚ ਪਾ ਕੇ ਫਿਰ ਮੰਡੇ ਅਸੀਂ ਡਰਾਅ ਕੱਢਾਂਗੇ ਸਰ ਜੀ ਤੁਸੀਂ ਨੋਟਸ ਰੱਖੇਗੇ ਪੂਰੀ ਰੈਂਕ ਨੋਮ ਸੇਮ ਰਹਿਣਗੇ ਜੀ ਤੇ ਮੰਡੇ ਜਿੰਨੇ ਡਰਾਅ ਕੱਢੇ ਜੇਬ ਟਾਈਮ ਅਸੀਂ ਕੱਲ੍ਹ ਸੇ ਫਾਈਨਲਾਈਜ਼ ਕਰਾਂਗੇ ਸ਼ਾਮੀ ਕੱਲ੍ਹ ਇੱਕ ਵਾਰ GST ਇੱਕ ਵਾਰ ਡਿਪਾਰਟਮੈਂਟ ਸਾਨੂੰ ਕਲੀਅਰੈਂਸ ਦੇ ਦੇ ਤੇ ਅਸੀਂ ਅਸੀਂ ਫਿਰ ਟਾਈਮ ਕਨਵੇ ਕਰ ਦਾਂਗੇ ਸਾਰੀ ਮਾਰਕੀਟਾਂ ਦੇ ਡਰਾਅ ਹੋਣਾ ਸੋਮਵਾਰੀ ਕੱਢੇ ਜਾ ਇਕੱਠੇ ਹਾਂ ਜੀ 6 ਸਾਈਟਾਂ ਜੀ ਇਕੱਠੇ ਹੀ ਹੋਊਗਾ ਮੰਡੇ ਸਰ ਜੀ ਦੋ ਕਹਿ ਰਹੇ ਨੇ ਕਿ GST ਅਸੀਂ ਅਪਲਾਈ ਪਿਛਲੀ ਵਾਰ ਕਰਦੇ ਸੀ ਤੇ ਸਾਡੀ ਫਾਈਲ ਸਬਮਿਟ ਕਰ ਕੈਜੋ ਉਹਦਾ ਸਿਸਟਮ ਹੈ ਟੈਂਪਲ ਚਹੀਦੀ ਇਹ ਕੈਜੋ ਇਹ ਜੀਐਸਟੀ ডিপਾਰਟਮੈਂਟ ਤਾਂ ਹੀ ਕਲ ਇਥੇ ਬੈਠ ਕੇ ਇਹਨਾਂ ਦੇ ਜੋ ਜੋ ਡਾਊਟਸ ਐਂਡ ਕੰਫਿਊਜ਼ਨ ਐ ਕਲੀਅਰ ਕਰਦਾਂਗੇ ਜੀ ਠੀਕ ਹੈ ਜਿਹਦਾ ਉੱਤਰ ਅੱਗੇ ਡਿਲੇ ਕਿਉਂ ਪੁੱਛਿਆ ਗਿਆ ਕਾਰਨ ਕੀ ਸੀ ਜੀ ਮੈਂ ਆਲਰੇਡੀ ਯਾਰ ਦੱਸਤਾ ਯਾਰ ਸਾਰਾ ਕਾਰਨ ਜੀਐਸਟੀਐਸਪੀ ਆਪਣਾ ডিপਾਰਟਮੈਂਟ ਨੇ ਕੱਲ ਇੱਕ ਵਾਰ ਰਿਵਿਊ ਕਰਨੀ ਫਾਈਲ ਦੁਬਾਰਾ ਜੋ ਇਥੇ ਆਪਣਾ ਲੋਕਾਂ ਦੀ ਕੰਫਿਊਜ਼ਨ ਉਹਨੂੰ ਕਲੀਅਰ ਕਰਦਾਂਗੇ ਉਹਨਾਂ ਨੂੰ ਕੈਨਸਲ ਹੋਣ ਦਾ ਰੀਜ਼ਨ ਉਹਨਾਂ ਨੂੰ ਦੱਸ ਦਿੱਤਾ ਜਾਊਗਾ ਠੀਕ ਹੈ ਠੀਕ ਹੈ ਥੈਂਕ ਯੂ ਸੋ ਮੱਚ ਥੈਂਕ ਯੂ